ਪੱਖਾ ਪੁੱਖਾ ਲਵਾ ਦਿਓ ਕੋਈ।
ਸਾਡੇ ਬੁੜੀ ਮਰੀ ਪਈ ਹੈ, ਤੈਨੂੰ ਪੱਖੇ ਦੀ ਪਈ ਹੈ ਬਾਬਾ।
ਚੱਲ ਪੱਖੇ ਤਾਂ ਕੀ ਲੋੜ ਆ, ਕੁਦਰਤੀ ਸੋਹਣੀ ਹਵਾ ਚੱਲਣ ਡਈ ਆ, ਭਾਗਾਂ ਵਾਲਾ ਦਿਨ ਚੜਿਆ ਅੱਜ ਵਧ ਗਿਆ।
ਭਾਗਾ।
ਦੇਖ ਦੇਖ ਇਹਦੇ ਪਤਾ ਭਾਗਾ ਤੈਨੂੰ ਤਾਂ ਤੂੰ ਚਾਪੜੇ ਖਾਨਾ ਇਸੇ ਗੱਲ ਮਾਰਿਆ ਕਰ ਉਹ ਨਿਕਲ
ਉਹ ਕੋ ਮੂੰਹ ਚ ਉਹ ਚੜਿਆ, ਗੁੱਸਾ ਨਾ ਕਰ ਪੁੱਤ, ਮੂੰਹ ਚੋਂ ਨਿਕਲ ਗਿਆ। ਹਾਂ, ਤੇ ਪਾਣੀ ਪਿਆ ਦਿਓ,
ਜਾ ਲੈ ਕੇ ਆ ਯਾਰ, ਇਹਦੇ ਵਾਸਤੇ ਪਾਣੀ ਲਿਆ ਯਾਰ,
ਗਰਮੀ ਬੜੀ, ਕੀ ਕਰੀਏ, ਤੇਜ਼ ਲੱਗਦੀ ਮੱਲੋ ਮੱਲੀ। ਓਹੋ ਹੋ ਹੋ, ਬੜੀ ਗਰਮੀ ਹੈ।
ਹਲੋ ਬਾਬਾ ਜੀ।
ਬੱਤਾ ਨਹੀਂ ਹੈਗਾ ਸੀ
ਲੈ ਕੇ ਆਉਣਾ ਤੇਰੇ ਖਾਤਰ ਲਮਕਾ ਇਸੇ ਗੱਲ ਮਾਰਾ ਤੂੰ ਚਾਪੜੇ ਖਾਨਾ ਹੁੰਦਾ।
ਉਹ ਠੰਡਾ ਬਰਫ਼ ਵੀ ਨਾ ਪਾਈ ਨਾ, ਮੰਗਾਉਂਦੇ ਹੁੰਦੇ ਆ ਨਾ ਬਰਫ਼।
ਹਾਂ ਮੰਗਾਉਂਦੇ ਹੁੰਦੇ ਆ, ਸਿੱਲੀ ਲੈ ਆਉਂਦਾ, ਫੜ ਲਿਆਉਂਦਾ
ਹਾਂ, ਤੇ ਕੀ ਗੱਲ ਹੋਈ ਸੀ ਤੇਰੀ ਬੇਬੇ ਨੂੰ ਪਤਾ?
ਇਹਨੂੰ ਯਾਰ। ਕਰੋਨਾ ਕਰੋਨਾ ਦੀ ਬਿਮਾਰੀ ਦੀ ਸੀਗੀ, ਕਰੋਨਾ ਦੀ ਬਿਮਾਰੀ ਚੱਲੀ ਸੀ, ਉਹ ਸੀ ਉਹਨੂੰ ਹਸਪਤਾਲ 'ਚ ਦਾਖਲ ਰੱਖੀ ਆ।
ਅੱਛਾ, ਹਾਂ
ਭੁੱਲ ਭੁਲੇਖੇ ਵਾਲੀ ਸੜਕ ਤੇ ਨਹੀਂ ਜਾਣ ਚੱਕ ਪਿੰਡ ਆਉਂਦਾ ਜਿਹੜਾ, ਉਹ ਸੜਕ ਤੇ ਹਸਪਤਾਲ ਬਣਿਆ ਹੋਇਆ ਹੈਗਾ ਜਿਹੜਾ ਭੁੱਲਣ ਚੁੱਕਣਾ ਨਾਂ ਲਿਖਿਆ ਹੋਇਆ।
ਹਾਂ ਹਾਂ ਹਾਂ, ਅੱਗੇ ਵੀ ਬੋਲ ਪਾ ਪਰਾਉਣਿਆ, ਬਾਦਸ਼ਾਹ ਸੁਣ ਗਿਆ ਮੈਨੂੰ ਭੁੱਲਣ ਚੁੱਕਣ।
ਹਾਂ ਉਹਦਾ ਉਹਦਾ ਉਹ ਮੈਡੀਕਲ 'ਚ ਸੀਗੀ ਉਹ।
ਅੱਛਾ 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 ਅੱਛਾ। ਤੇ ਤੇਰਾ ਬਾਪੂ ਮੈਂ ਸੁਣਿਆ ਉਹ ਵੀ ਬੜਾ ਬਿਮਾਰ ਰਹਿੰਦਾ।
ਹਾਂ ਉਹ ਉੱਥੇ ਦਾਖਲਾ ਪਟਿਆਲੇ।
ਅੱਛਾ, ਉਹ ਵੀ ਦਾਖਲ ਹੈ, ਉਹਨੂੰ ਕੀ ਦਿੱਕਤ ਹੈਗੀ?
ਹਾਂ ਓਏ ਉਸ ਦੇ ਯਾਰ ਜਿਹੜੀ ਪਿਛਲੀ ਖੱਬੀ ਲੱਤ ਆ ਨਾ, ਉਹਦੇ ਯਾਰ ਉਹ ਹੋ ਗਿਆ ਐਕਸੀਡੈਂਟ ਹੋ ਗਿਆ ਸੀ, ਉਹਦੇ ਸੱਟ ਵੱਜ ਗਈ ਉਹਦੇ।
ਹਾਂ ਹਾਂ, ਜਿੰਨੇ ਮਰਨਾ ਹਸਪੀਟਲਾਂ ਤੁਰਿਆ ਫਿਰਦਾ, ਚੰਗੀ ਭਲੀ ਨੂੰ ਚੱਕ ਕੇ ਲੈ ਗਿਆ। ਚੱਲ ਕੋਈ ਨੀ, ਹੌਸਲਾ ਰੱਖ, ਕੋਈ ਗੱਲ ਨੀ, ਕੋਈ ਨੀ ਕੋਈ ਨੀ, ਰੋ ਨਾ ਮੇਰੇ ਸਿਰ।
ਬਾਪੂ
ਹਾਂ, ਕੋਈ ਨੀ ਕੋਈ ਨੀ ਹੈਗੇ। ਤੇ ਉਹ ਆਪਣੇ ਤੇਰੀ ਮਾਸੀ ਨਹੀਂ ਚੰਡੀਗੜ੍ਹ ਵਾਲੀ?
ਕਰਿਆ ਸੀ ਫੋਨ, ਕਹਿੰਦੀ ਆ ਗਈ ਅੱਡੇ ਤੇ ਆ ਗਈ, ਕਹਿੰਦੀ ਆਉਣ ਵਾਲੀ ਹੈਗੀ।
ਹਾਂ, ਆਉਣ ਵਾਲੀ ਆ। ਅੱਛਾ, ਤੇ ਮੇਰੇ ਪੱਗ ਪੁੱਗ ਸੋਹਣੀ ਬੰਨੀ ਆ ਚੜਿਆ ਹੋਏ।
ਸਾਡੀ ਬੁੜੀ ਮਰ ਗਈ। ਲੈ ਪੱਗ ਸੋਹਣੀ ਬੰਨੀ, ਪੱਗ ਸੋਹਣੀ ਬੰਨੀ, ਦੱਸ ਦੇ ਪੱਗ ਸੋਹਣੀ ਬੰਨੀ ਇਹਨੂੰ।
ਉਹ ਫਿਰ ਆਇਆ ਤੇਰੀ ਮਾਸੀ ਆਊਗੀ, ਫਿਰ ਆਇਆ ਨਾ ਭੈਣ ਭਾਈ ਆਊਗਾ, ਮੂੰਹ ਮੱਥੇ ਲੱਗਦਾ ਹੋਣਾ ਚਾਹੀਦਾ ਬੰਦਾ।
ਹਾਂ ਮੂੰਹ ਮੱਥੇ ਤੇ ਜ਼ਰੂਰ, ਸਾਡੀ ਬੁੜੀ ਮਰ ਗਈ ਨੂੰ ਮੂੰਹ ਮੱਥੇ ਲੈ ਆਉਣ ਵਾਲੀ ਹੈਗੀ, ਇੱਥੇ ਆਉਂਦੀ ਹੋਊ ਨੇੜੇ ਤੇ।
ਹਾਂ, ਆਈ ਨੀ ਹਜੇ ਫਿਰ ਉਹ। ਚੱਲ ਮੈਂ ਜਾ ਕੇ ਫਿਰ ਅੱਡੇ ਤੇ ਜਾ ਕੇ ਲੈ ਕੇ ਨਾ ਆਵਾਂ ਉਹਨੂੰ ਗਾਹਾਂ ਜਾ ਕੇ।
ਸਾਡੀ ਬੁੜੀ ਮਰ ਗਈ, ਤੈਨੂੰ ਮਾਸੀਆਂ ਦੀ ਪਈ ਲਿਆ ਜਾ ਕੇ।
ਆ ਗਿਆ ਉਹ, ਕੋਈ ਨਾ ਕੋਈ ਨਾ ਕੋਈ ਨਾ ਭਾਈ, ਰੋ ਨਾ, ਆ ਜਾ ਆ ਜਾ। ਉਹ ਬਸ ਬਸ ਬਸ, ਬਾਲੀ ਸਿਆਣੀ, ਬਸ ਬਸ ਬਸ, ਕੋਈ ਗੱਲ ਨੀ, ਕੋਈ ਗੱਲ ਨੀ। ਆ ਆ ਆ ਬਾਇਆ ਬਾਇਆ ਆਇਆ ਬਾਇਆ,
ਦੇਖ ਕਿਵੇਂ ਲਿਆਇਆ, ਦੇਖ ਦੇਖ ਕਿਵੇਂ ਬਾਲਾ
ਕੋਈ ਨੀ ਕੋਈ ਨੀ। ਆ ਚੁੰਨੀ ਲੈ ਲੈ ਭਾਈ ਸਮਾਰ ਕੇ ਸਣੀ।
ਬਾਲਾ ਮੂੰਹ ਆ ਜਣੂ ਵੀ ਇਹਨਾਂ ਦਾ।
ਉਹ ਜਾ ਪਾਣੀ ਲਿਆ ਭਾਈ ਮੁੰਡਿਆ ਤੇਰੀ ਮਾਸੀ ਵਾਸਤੇ।
ਉਹ ਤੇਰੀ ਮਾਸੀ ਆ ਗਈ, ਮਾਸੀ ਵਾਸਤੇ ਪਾਣੀ ਲੈ ਕੇ ਆ ਜਾ।
ਹਾਂ, ਪਾਣੀ ਲੈ ਕੇ ਆ।
ਜਾ ਲਿਆ ਪਾਣੀ। ਇੱਧਰ ਹੋ ਜਾ, ਇੱਧਰ ਆ ਜਾ ਮਾਸੀ, ਇੱਧਰ
ਹਮ ਨਾ ਨਾ ਕੋਈ ਨੀ, ਬਸ ਸਹੀ ਹੈ, ਇੱਥੇ ਬੈਠੇ ਅਸੀਂ ਦੋਵੇਂ ਕਰ ਲਾਂਗੇ ਗੱਲਾਂ।
ਇੱਧਰ ਆ ਜਾ। ਦੋਨੇ ਕਰ ਲਓਗੇ ਗੱਲਾਂ ਤੁਸੀਂ, ਕਰਦਾ ਦੇਖ
ਤੇ ਚੱਲ ਕੋਈ ਨਾ ਕੋਈ ਨੀ ਸਵੀਟੀ, ਰੋ ਨਾ ਭਾਈ, ਰੋ ਨਾ ਰੋ ਨਾ, ਕੋਈ ਗੱਲ ਨੀ ਕੋਈ ਗੱਲ ਨੀ
ਉਹ ਤਾਂ ਮਾੜਾ ਹੀ
ਕੋਈ ਗੱਲ ਨੀ ਕੋਈ ਗੱਲ ਨੀ।
ਇਹ ਵੀ
ਮੈਂ ਹੈਗਾ ਗਾ, ਮੈਂ ਬੈਠਾਂਗਾ, ਘਬਰਾ ਨਾ ਤੂੰ।
ਤੂੰ ਤਾਂ ਸਾਨੂੰ ਦੇਣਾ ਹੀ ਆ, ਤੂੰ
ਹਲੋ ਮਾਸੀ, ਪਾਣੀ
ਹਾਂ
ਕੀ ਕਰੇਗਾ,
ਪੀ ਲੈ। ਕੋਈ ਨਹੀਂ ਕੋਈ
ਲੈ
ਰੋਟੀਆਂ ਕੌਣ ਖਵਾਊ ਸਾਨੂੰ?
ਨਹੀਂ। ਹਲੋ ਮਾਸੀ।
ਆ ਸਵੀਟੀ ਪਾਣੀ ਪੀ ਲੈ, ਲੈ ਮੈਂ ਪਿਆਉਣਾ, ਪਾਣੀ ਪੀ ਲੈ। ਥੱਕੀ ਆਈ ਹੋਏਗੀ।
ਐ ਮੇਰੀ ਭੈਣ ਵੀ ਪਾਣੀ ਪੀਂਦੀ ਹੁੰਦੀ ਸੀ।
ਕੋਈ ਨਾ ਕੋਈ ਨਾ ਸਵੀਟੀ, ਰੋ ਨਾ, ਰੋ ਤਾਂ ਮੈਨੂੰ ਵੀ ਆਉਂਦਾ। ਔਰ ਮੇਰਾ ਵੀ ਬੜਾ ਪਿਆਰ ਸੀ, ਪਿੰਡ ਤੇ ਨੰਬਰ ਵਨ ਤੇ ਸੀਗੀ।
ਵਿਚਾਰੀ ਪਾਣੀ
ਤੇਰਾ ਪਿਆਰ ਸੀ ਸੀਗੀ ਨੰਬਰ ਵਨ ਤੇ, ਐ ਕਿਵੇਂ ਨੰਬਰ ਵਨ ਤੇ ਸੀ?
ਹੂੰ ਉਹ ਮਾਮਾ, ਉਹ ਮੰਨ ਲਾ ਵੀ ਨੰਬਰਦਾਰ ਨਹੀਂ ਸੀ ਪਿੰਡ ਦੀ, ਮੂੰਹ ਚੋਂ ਨਿਕਲ ਗਿਆ, ਨੰਬਰਦਾਰ ਨਹੀਂ ਸੀ।
ਠੀਕ ਆ ਫਿਰ ਤਾਂ ਮੂੰਹ ਚੋਂ ਤਾਂ ਤੇਰੇ ਨਿਕਲਦਾ ਨਹੀਂ।
ਹਾਂ, ਸਾਡੀ ਮਹੱਲੇ ਦੀ ਭੈਣ ਸੀ, ਸਾਨੂੰ ਬੜਾ ਪਿਆਰ ਸੀ ਉਹਦੇ ਨਾਲ। ਆ ਸਾਲੀ ਆ ਗਈ ਤੇ ਇਹਦੇ ਨਾਲ ਕਰਦੇ ਆ ਗੱਲ, ਰਿਸ਼ਤਾ ਜੇ ਹੋ ਜੇ ਤਾਂ ਵਧੀਆ। ਮੈਂ ਤੈਨੂੰ ਐ ਕਹਿੰਦਾ ਸੀ ਚੜਿਆ ਆ ਯਾਰ, ਤੇਰੀ ਮਾਸੀ ਵੀ ਛੜੀ ਹੈਗੀ ਮੈਂ ਸੁਣਿਆ ਹਨਾ, ਹੋਇਆ ਨਹੀਂ ਰਿਸ਼ਤਾ ਹਨਾ ਇਹਦਾ?
ਹਾਂ ਨਾ ਹੋਇਆ ਨਹੀਂ, ਕੁਮਾਰੀ ਹੈ ਹਜੇ।
ਤੇ ਜੇ ਯਾਰ ਤੂੰ ਇਹਦੇ ਨਾਲ ਕਹਿ ਕਵਾ ਕੇ ਮੇਰੇ ਰਿਸ਼ਤਾ ਕਰਾ ਦੇ ਯਾਰ,
ਹਾਂ ਹਾਂ ਤੈਨੂੰ ਰਿਸ਼ਤੇ ਦੀ ਤਾਂ ਹੋਊਗੀ, ਸਾਡੀ ਬੁੜੀ ਦੀ ਨਹੀਂ ਤੈਨੂੰ।
ਉਹ ਫਿਰ ਮਾਰਨ ਵਾਲੀ ਤਾਂ ਮਰ ਗਈ ਕਿ ਮੇਰਾ ਤਾਂ ਕੰਜਰ ਤੋਂ ਕਰਾ ਦੋ ਰਿਸ਼ਤਾ।
ਤੇਰਾ ਕਰਾ ਦੋ, ਸਮੇਂ ਦੇ ਲੱਤਾਂ ਤੇਰੀਆਂ ਕਰਾ ਦੋ, ਤੇਰਾ ਰਿਸ਼ਤਾ ਤੇਰਾ।
ਹਾਂ ਹਾਂ ਸਵੀਟੀ ਭਾਈ ਫਿਰ ਆਹ ਕੱਪੜੇ ਕਿਹੋ ਜਿਹੇ ਪਾ ਰੱਖੇ ਤੂੰ?
ਜੀਜੂ ਜੀ ਬ੍ਰਾਂਡਡ ਨੇ।
ਹਾਂ, ਉਹ ਜੀਜਾ ਨਾ ਕਿਹਾ ਕਰ, ਮ- ਮ- ਆਪਾਂ ਤਾਂ ਫਿਰ ਆ ਹੀ ਗਏ ਨਾ ਆਪਣੀ ਸ਼ਕੀਰੀ ਦਾ ਮਸਲਾ।
ਦੇਖ ਸਕੀਰੀ ਦਾ ਮਸਲਾ ਇਹਦਾ, ਦੇਖ ਚੌਰਾ ਗੱਲਾਂ ਕਰਦਾ ਹੈਗਾ ਰਿਸ਼ਤੇਦਾਰੀ ਦਾ ਮਸਲਾ ਇਹਦੇ ਨਾਲ।
ਹਾਂ ਆ ਆਹੋ ਚੱਲ ਕੋਈ ਨਾ, ਆ ਮਰੂੰਡਾ ਕੱਢ ਲੈ ਭਾਈ ਜਿਹੜਾ ਦੰਦਾਂ 'ਚ ਫਸਿਆ, ਖਾਂਦੀ ਆਈ ਹੋਏਗੀ ਬੱਸ ਤੇ। ਹਾਂ ਚੱਲ ਕੋਈ ਨੀ ਭਾਈ, ਹੋਇਆ ਤਾਂ ਮਾੜਾ ਹੀ ਆ ਕੁੱਲ ਮਿਲਾ ਕੇ। ਕੀ ਆ ਬਣ ਜੇ ਗੱਲ ਤਾਂ ਦੇਖਦੇ ਆ, ਕੋਈ ਰਿਸ਼ਤੇ ਦੀ ਗੱਲ ਚਲਾ ਕੇ ਦੇਖਦੇ ਆ। ਹਮ। ਤੇ ਫਿਰ ਹੋਰ ਕਿਹੜੇ ਰਿਸ਼ਤੇਦਾਰ ਰਹਿੰਦੇ ਹੁਣ?
ਓਏ ਉਹ ਰਹਿ ਗਈ ਆਪਣੀ ਵੱਡੀ ਭੈਣ ਆਉਣ ਵਾਲੀ, ਉਹ ਕਹਿੰਦੀ ਸੀ ਕਿ ਨੇੜੇ ਹੀ ਆ ਗਏ ਕਿ ਮੈਂ ਚੱਲ ਫਿਰ ਆਇਆ ਤਾਂ ਸੰਸਕਾਰ ਕਰ ਦਾਂਗੇ।
ਹੂੰ ਤੂੰ ਸਵੀਟੀ ਫਿਰ ਕੀ ਕੰਮ ਕਰਦੀ ਉੱਥੇ ਭਾਈ?
ਮ- ਮੈਂ ਜੀ ਮੈਂ ਉੱਥੇ ਉਸ ਚ ਲੱਗੀ ਹਾਂ ਗਰੋਸਰੀ ਸਟੋਰ 'ਚ ਜੀ।
ਅੱਛਾ, ਗਰੋਸਰੀ ਸਟੋਰ 'ਚ ਲੱਗੀ ਐ।
ਹਾਂਜੀ।
ਐਨਕਾਂ ਹੀ ਵਾਲੀਆਂ ਤਕੜੀਆਂ ਲਿਆਂਦੀਆਂ,
ਐਨਕਾਂ ਜੀ ਇਹ ਪੰਜ ਪੌਂਡ ਦੀਆਂ ਨੇ।
ਪੰਜ ਕਿੱਲੋ ਦੀਆਂ,
ਪੌਂਡ ਦੀਆਂ, ਪੌਂਡ। ਜਿਵੇਂ ਆਪਣੇ ਉਰੇ
ਢਾਈ ਕਿੱਲੋ ਦੀਆਂ।
ਨਹੀਂ ਨਹੀਂ ਜੀ, ਪੰਜ ਪੌਂਡ।
ਹਾਂ,
ਪੌਂਡ ਮਤਲਬ ਉਰੇ ਮਤਲਬ
ਉਹ ਕੀ ਕੀ ਹੁੰਦੇ ਆ ਪੌਂਡ, ਕੀ ਕਹਿੰਦੇ ਆ?
ਗੱਲਾਂ ਤੂੰ ਕਰੀ ਨਾ, ਮੇਰੀ ਬੇਬੇ ਦਾ ਨਹੀਂ ਦੰਦਾ ਪੌਂਡਾਂ ਦਾ ਹੋ ਗਿਆ।
ਪੰਜਾਹ ਹਜ਼ਾਰ ਦੀਆਂ, ਪੰਜਾਹ ਹਜ਼ਾਰ ਦੀ ਐਨਕ ਆਈ ਹੈ।
ਹੈਂ? ਅੱਛਾ, ਪੰਜਾਹ ਹਜ਼ਾਰ ਦੀ ਐਨਕ ਆਈ ਹੈ, ਠੀਕ ਹੈ।
ਤੁਸੀਂ ਨਿਗਾਹ ਲਾ ਰੱਖੀ ਹੈ।
ਇਹ ਤਾਂ ਫਿਰ ਆਇਆ ਤੈਨੂੰ ਪਤਾ ਹੀ ਹੈ ਕਿ ਵੀ ਅੱਖ 'ਚ ਕੋਈ ਰੇਤਾ ਮਿੱਟੀ ਖੱਪਾ ਪੈਣ ਤੋਂ ਤਾਂ ਕਰਕੇ ਆ। ਤੇ ਹੋਰ ਫਿਰ ਚੜਿਆ ਸੁਣਾ ਕੋਈ, ਤੇ ਇੱਕ ਯਾਰ ਆਪਣੇ ਪੈਸੇ ਜੇ ਰਹਿੰਦੇ ਸੀ ਦੇ ਦਿੰਦੇ।
ਤੈਨੂੰ ਪੈਸਿਆਂ ਦੀ ਆ, ਤੈਨੂੰ ਨਾ ਮੇਰੀ ਬੇਬੇ ਦੀ, ਤੈਨੂੰ ਪੈਸਿਆਂ ਦੀ ਹੋ ਗਈ। ਇਹਦਾ ਨਹੀਂ ਆ ਜਿਹੜੀ ਸੱਤਰ ਤੇ ਪਈ ਆ ਤੈਨੂੰ, ਤੈਨੂੰ ਪੈਸਿਆਂ ਦਾ ਤਾਂ ਹੋ ਗਿਆ,
ਹਾਂ, ਉਹ ਕੋਈ
ਚੱਲ ਪੁੱਤ ਫਿਰ,
ਮਾਸੀ ਦਾ ਹੋ ਗਿਆ ਤੈਨੂੰ, ਮਾਸੀ ਕਿਤੋਂ ਆਊਗੀ ਲੈ।
ਗੱਲ ਨੀ। ਹੂੰ
ਹੈ ਪੁੱਤ ਫਿਰ ਭੋਗ ਤੇ ਕੀ ਕੁਛ ਤੁਹਾਡਾ ਮਸ਼ਹੂਰ ਹੈ? ਕੀ ਮਟਰ ਪਨੀਰ ਦੀ ਦਾਲ ਬਣਾਉਂਗੇ ਪੁੱਤ?
ਹਾਂ ਤੈਨੂੰ ਤਾਂ ਖਵਾਵਾਂਗੇ, ਕੜੀ
ਜਲੇਬੀਆਂ ਦਾ ਹੱਕ ਤਾਂ ਬਣਦਾ ਭਾਈ, ਉਹ ਤੁਹਾਡੀ ਮਰਜ਼ੀ ਹੈ।
ਖਵਾਵਾਂਗੇ ਤੁਹਾਨੂੰ, ਲੌਂਗ ਲੈਚੀਆਂ ਵਾਲੀ ਚਾਹ ਪਿਆਵਾਂਗੇ।
ਆਹ ਮੱਛੀ ਵੀ ਚੱਲੂਗੀ ਤੇ ਨਾਲ ਮੁਰਗਾ ਵੀ ਭੜਕੂ,
ਲੈ ਲੈ ਆ ਮੇਰੀ ਬੇਬੇ ਦਾ ਨਹੀਂ ਮੱਛੀਆਂ ਦਾ ਹੋ ਗਿਆ, ਮੱਛੀ ਭੜਕੂਗੀ, ਮੁਰਗਾ ਭੜਕੂਗਾ ਤੇ
ਹੂੰ ਹੱਕ ਬਣਦਾ। ਹਾਂ
ਨਾਲ ਡੀਜੇ ਵੀ ਚੱਲਣਗੇ।
ਭੜਕੋਗੇ।
ਇਹਨੇ ਕਿਹੜਾ ਰੋਜ਼ ਰੋਜ਼ ਮਾਰਨਾ।
ਹਾਂ ਸਹੀ ਗੱਲ ਹੈ।
ਲੈ ਚੱਲਣਗੇ ਡੀਜੇ।
ਆਹ ਤੇ ਆਹ ਦੇਖ, ਪੜ੍ਹੇ ਲਿਖਿਆਂ ਦੀ ਸੋਚ ਦਾ ਫਰਕ ਹੁੰਦਾਗਾ।
ਪੜ੍ਹੇ ਲਿਖਿਆਂ ਦੀ ਬੈਂਗਣ ਪੜ੍ਹੇ ਲਿਖੇ ਦੇ ਨੇ ਇਹ।
ਹਾਂ
ਆਪਾਂ ਕਲੱਬ 'ਚ ਪਾਰਟੀ ਰੱਖਾਂਗੇ, ਮੇਰੀ ਭੈਣ ਮਰ ਗਈ।
ਹੂੰ ਉਹ ਇੱਕ ਗੱਲ ਤਾਂ ਹੈਗੀ ਹੈਗੀ ਚੜਿਆ ਓਏ,
ਦੇਖ ਓਏ ਮੇਰਾ ਰੱਬਾ ਓਏ। ਹਾਂ
ਇੱਕ ਗੱਲ ਤਾਂ ਹੈਗੀ ਐ, ਤੈਨੂੰ ਮੈਂ ਦੱਸਾਂ ਗੱਲ।
ਹਾਂ।
ਹੂੰ ਲੋਕ ਯਾਰ ਹੈ ਤਾਂ ਕਮਲੇ ਹੀ ਐ। ਤੂੰ ਮੇਰੀ ਗੱਲ ਸੁਣ ਲੈ ਇੱਕ ਧਿਆਨ ਨਾਲ ਹੁਣ।
ਕਿਵੇਂ? ਹਾਂ।
ਦੋ ਕਿਲੋ ਤਾਂ ਲਿਆਈ ਤੂੰ ਮੂੰਗੀ ਦੀ ਦਾਲ ਹਰੀ, ਤੇ ਥੱਲੇ ਵਿਛਾ ਕੇ ਲੈਣਾ ਟਾਟ ਤੇ ਸੈਂਪਲ ਵਧੀਆ, ਠੀਕ ਆ ਗੱਲ?
ਅੱਛਾ ਅੱਛਾ। ਅੱਛਾ। ਠੀਕ ਆ। ਠੀਕ ਆ। ਠੀਕ ਆ।
ਸੰਗਤ ਨੂੰ ਬਹਾ ਕੇ ਲੰਗਰ ਛਕਾਇਓ, ਐਵੇਂ ਕੋਈ ਫਜ਼ੂਲੀ ਖਰਚਾ ਨਾ ਕਰਿਓ। ਇਹ ਮਰਿਆਦਾ ਤੋਂ ਲੋਕ ਉਲਟ ਗਏ ਭਾਈ, ਕੋਈ ਜਲੇਬੀਆਂ ਜਲੂਬੀਆਂ ਦੀ ਲੋੜ ਨਹੀਂ ਹੈ।
ਠੀਕ ਆ।
ਤਾਂ ਮੈਂ ਤੈਨੂੰ ਇੱਕ ਕਹਿਣ ਦੀ ਗੱਲ ਕਰਦਾ ਹੈਂ।
ਠੀਕ ਆ। ਹਾਂ।
ਲੋਕਾਂ ਦੇ ਹੁੰਦੀਆਂ ਮਰ ਗਏ, ਇਹਨਾਂ ਦਾ ਚਾਅ ਕੋਈ ਜਲੇਬੀਆਂ ਕੱਢਦੇ, ਕਿਧਰੇ ਪਕੌੜੇ ਕੱਢੀ ਜਾਂਦੇ, ਕਿਧਰੇ ਕੁਛ ਹੈ।
ਹਾਂ।
ਨਾ ਭਾਈ, ਇਹ ਆਪਾਂ ਕਿੱਧਰ ਨੂੰ ਚੱਲ ਪਏ?
ਆ ਦੇਖ ਲਾ, ਆ ਤੇਰੀ ਮੈਂ ਕੀ ਲੱਗਦੀ ਆ ਇਹ?
ਹਾਂ ਹਾਂ, ਤੇਰੀ ਮਾਸੀ ਉਹ ਆ ਤਾਂ ਬ- ਤੇਰੀ ਮਾਸੀ ਕਹਿ ਸਕਦਾ ਹੈਂ।
ਹਾਂ, ਤੇ ਕਹਿੰਦੀ ਐ ਲੈ ਮੁਰਗਾ ਬੜਕੂ ਆ, ਮੱਛੀ ਬੜਕੂ, ਮਟਰ ਪਨੀਰ ਤੇ ਡੀਜੇ ਚੋਚਲੇ।
ਹਾਂ ਨਾ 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 ਨਾ, ਇਹ ਤਾਂ ਸ਼ਹਿਰ ਵਾਲੇ ਦੇ ਚੋਚਲੇ ਆ ਭਾਈ।
ਚੋਚਲੇ ਨਹੀਂ ਜੀ, ਇਹ ਤਾਂ ਅੱਜ ਕੱਲ੍ਹ ਚੱਲਦਾ।
ਨਾ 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 ਭਾਈ, ਗਲਤ ਆ ਇਹ।
ਨਾ ਨਾ
ਮਰਿਆਦਾ ਦੇ ਹਿਸਾਬ ਨਾਲ ਚੱਲੋ, ਜਿਵੇਂ ਲੰਗਰ ਚੱਲਦਾ ਸਾਦਾ ਚੱਲਿਆ ਭਾਈ, ਉਵੇਂ ਹੀ ਬਣਾਇਓ।
ਨਾ।
ਹਾਂਜੀ ਵੀਰ ਜੀ, ਤੁਸੀਂ ਬਹੁਤ ਸਹੀ ਬੋਲ ਰਹੇ ਹੋ, ਸਹੀ ਗੱਲ ਹੈ।
ਹਾਂ ਨਾ ਵੀਰ ਜੀ ਨਹੀਂ, ਸੌ ਰੁਪਏ ਵੀਰ ਜੀ ਕੋ ਕਹਿਣੀ ਆ ਮੈਨੂੰ ਤੂੰ। ਹਾਂ ਮੈਂ ਵੀ ਤੇਰਾ ਜੀਜਾ ਹੀ ਆ।
ਜੀਜਾ ਜੀ, ਜੀਜਾ ਜੀ।
ਆਹੋ ਆਹੋ ਆਹੋ।
ਆ ਦੇਖ ਲੈ, ਲੈ ਕੱਪੜੇ ਪਾਉਂਦੀ ਐ, ਕਹਿੰਦੀ ਇਹਨੂੰ ਸ਼ਹਿਰ ਨਾ ਬਣੀ, ਸ਼ਹਿਰ ਮਾਸੀ ਆਊਗੀ ਤੇਰੀ, ਮਾਸੀ ਆਊ ਆਊਗੀ ਮਾਸੀ, ਚੱਟ ਲਾ ਮਾਸੀ ਨੂੰ।
ਹੂੰ।
ਆ ਸਾਡੀ ਬੁੜੀ ਦਾ ਨਹੀਂ, ਮਾਸੀਆਂ ਦਾ ਨਹੀਂ ਤਾਂ।
ਹੂੰ। ਆ ਮੈਨੂੰ ਦਿਖਾਈ ਐਨਕਾਂ ਸਵੀਟੀ ਭਾਈ, ਮੈਂ ਵੀ ਦੇਖਾ ਕਿ ਮੈਂ ਲਾ ਕੇ ਕਿਹੋ ਜਿਹੀਆਂ ਇਹ ਅੱਛਾ, ਹੈ ਘੈਂਟ ਲਈ ਐਨਕਾਂ ਦਾ ਸਵਰਗ।
ਲੈ
ਮੈਂ ਦੇਖਾਂ ਮੈਂ ਕਿਵੇਂ ਲੱਗਦੀਆਂ।
ਲੈ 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 ਲੈ।
ਆਹਾ ਹਾ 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 ਹਾ। ਉਹ ਆ ਤਾਂ ਐਨਕਾਂ ਹੀ ਦੂਜੀਆਂ। ਉਹ ਇਹ ਤਾਂ ਚੜਿਆ, ਉਹ ਤੇਰੀ ਬੇਬੇ ਜਿਉਂਦੀ ਹੋ ਗਈ ਓਏ।
ਨਹੀਂ ਹੋਈ ਜੀ, ਨਹੀਂ ਹੋਈ, ਤੁਸੀਂ ਤੁਹਾਨੂੰ
ਅੱਛਾ, ਉਹ ਐਨਕਾਂ ਚ ਆਹ ਮੰਜਾ ਜਿਹਾ ਹੱਲਿਆ, ਥੋੜੀ ਭੈਣ ਲੱਗਦਾ ਭੂਤ ਆ ਗਿਆ ਓਏ। ਆਹ ਲੈ ਭਾਈ, ਮਨ ਤਾਂ ਇਹਨਾਂ ਚ ਦੀਂਦਾ ਹੀ ਨਹੀਂ ਹੈਗਾ, ਨਿਗਾਹ ਘੱਟ ਹੈ। ਮੰਨਣਾ ਮੰਨ ਅੜਗਾ ਤੇਰੀ ਬੇਬੇ ਜਿਉਂਦੀ ਹੈ।
ਦੇਖਾਂ ਮੈਂ?
ਮੈਨੂੰ ਤਾਂ ਸ਼ੱਕ ਪੈ ਗਿਆ ਅੜਗਾ ਜਿਉਂਦੀ ਹੈ।
ਦੇਖਾਂ? ਚੰਬੜ ਨਾ ਜਾਵੇ, ਪਰੇ ਰਹੀ, ਮੈਂ ਭੱਜੂਆਂ ਜੇ ਚੰਬੜ ਲੱਗੀ।
ਹਾਂ ਆਹ ਭੂਤ ਆ ਗਿਆ ਮੈਨੂੰ ਤਾਂ ਲੱਗਿਆ। ਦੇਖੀ ਮਾੜਾ ਜਿਹਾ ਕੰਬਲ ਚੱਕ ਕੇ ਸਮਾਰ ਕੇ ਦੇਖ। ਉਹ ਦੇਖ ਜਿਉਂਦੀ ਆ ਮੇਰੇ ਸਾਹਮਣੇ।
ਭੈਣ ਦੀ ਲੱਕੜ ਫੁੱਦੂ ਦੀ ਓਏ, ਜਿਉਂਦੀ ਆ ਭੈਣ ਦਾ, ਭੱਜ ਲੋ ਓਏ, ਭੱਜ ਲੋ ਭੈਣ ਦੋ ਯਾਰ ਓਏ, ਭੱਜ ਲੋ ਓਏ, ਐਂ ਦੇ ਯਾਰ ਭੱਜ ਲੋ।
ਭੱਜ ਲੋ, ਭੂਤ ਆ ਗਿਆ, ਭੂਤ ਆ ਗਿਆ, ਭੱਜ ਲੋ, ਭੱਜ ਲੋ, ਭੂਤ ਆ ਗਿਆ, ਭੂਤ ਆ ਗਿਆ, ਜਿਉਂਦੀ ਆ, ਜਿਉਂਦੀ ਆ, ਜਿਉਂਦੀ ਆ।
ਜਿਉਂਦੀ ਆ ਬੁੜੀ ਤਾਂ ਹਜੇ,
ਤੇਰਾ ਤਾਂ ਚਾਦਰ ਹੀ ਖੁੱਲ ਗਿਆ।
ਬੁੜੀ ਤਾਂ ਜਿਉਂਦੀ ਆ ਹਜੇ, ਬੁੜੀ ਤਾਂ ਜਿਉਂਦੀ ਆ ਹਜੇ।
ਮੇਰੀ ਭੈਣ ਤੇ।
ਬਸ।